ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਜਿੰਦਰ ਕੌਰ maan boutique bhaini mehraj ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਆ। ਜਿਹਨੇ ਹਜੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਉਹ ਵੀ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਤੇ ਅੱਜ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ ਸੂਟ ਜੋ ਕਿ machine work ਤੇ ਨੀਡਲ ਵਰਕ ਦਾ ਸੂਟ ਹੈਗਾ। ਤੇ ਜਿਹੜੇ ਵੀ ਸੂਟ ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਜੋ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਉਹਦੇ ਉੱਪਰ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂ। ਦੋ ਸੂਟ ਰੈਡੀ ਹੋ ਕੇ ਆਏ ਨੇਗੇ। ਆ ਹੈਗਾ ਵਿਸਕੋਸ ਜਾਰਜਟ ਤੇ ਫੈਬਰਿਕ ਇਹਦਾ, ਮਾਊਸ ਜੇ ਕਲਰ ਦਾ ਸੂਟ ਹੈਗਾ। ਆ ਇਹਦੇ ਗਲੇ ਦੇ ਉੱਪਰ ਵਰਕ ਹੈਗਾ, ਆ ਘੇਰੇ ਦੇ ਉੱਪਰ ਵਰਕ ਆ ਗਿਆ, ਦੇਖ ਹੀ ਸਕਦੇ ਹੋ ਤੁਸੀਂ। ਸਾਰਾ ਵਰਕ ਪੂਰੀ ਸਫਾਈ ਨਾਲ ਕਰਿਆ ਗਿਆ ਹੈਗਾ ਸਾਰਾ। ਆ ਇਹਦੀ ਬਾਜੂਆਂ ਤੇ ਵਰਕ ਹੈਗਾ। ਜਿਹਨੂੰ ਵੀ ਇਹ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਇਹਦੇ ਨਾਲ ਦੁਪੱਟਾ ਵੀ ਬਣਿਆ ਹੋਇਆ ਹੈਗਾ, ਦੁਪੱਟੇ ਦੇ ਉੱਪਰ ਵੀ ਵਰਕ ਹੈਗਾ। ਫੋਰ ਸਾਈਡ ਕੱਟ ਵਰਕ ਕੀਤਾ ਹੋਇਆ ਹੈ ਤੇ ਇਹ ਦੁਪੱਟੇ ਦੇ ਵਿੱਚ ਆ ਫਲਾਵਰ ਆਇਆ, ਦੇਖ ਸਕਦੇ ਹੋ। ਸਾਰੇ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਸਾਰਾ ਵਰਕ ਹੀ ਨੀਟ ਐਂਡ ਕਲੀਨ ਹੈਗਾ। ਬਲੈਕ ਕਲਰ ਦੇ ਧਾਗੇ ਨਾਲ ਵਰਕ ਕਰਿਆ ਹੋਇਆ ਹੈਗਾ। ਦੇਖੋ ਜੀ, ਜਿਹਨੂੰ ਵੀ ਇਹ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਆਹ ਦੇਖੋ, ਓਕੇ। ਜਿਹਨੂੰ ਇਹ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ।
ਆਹ ਹੈਗਾ ਆਪਣਾ ਦੂਸਰਾ ਸੂਟ, ਜੋ ਕਿ ਨੀਡਲ ਵਰਕ ਦਾ ਹੈਗਾ। ਬਲੈਕ ਕਲਰ ਦਾ ਸੂਟ ਹੈਗਾ, ਔਰਗੰਜਾ ਫੈਬਰਿਕ ਹੈ ਇਹਦੀ। ਆ ਇਹਦੇ ਘੇਰੇ ਦੇ ਉੱਪਰ ਆ ਗਿਆ ਵਰਕ, ਆ ਇਹਦੇ ਗਲੇ ਦੇ ਉੱਪਰ ਵਰਕ ਹੈ, ਆ ਇਹਦੀ ਬਾਜੂਆਂ ਤੇ ਵਰਕ ਹੈਗਾ। ਆ ਬਾਟਮ ਤੇ ਵੀ ਚੈੱਕ ਕਰੋ, ਆ ਇਹਦੀ ਬਾਟਮ ਦੇ ਉੱਪਰ ਵਰਕ ਹੈ। ਹੁਣ ਤੁਹਾਨੂੰ ਦੁਪੱਟਾ ਵੀ ਦਿਖਾਉਨੇ ਆ। ਦੁਪੱਟਾ ਵੀ ਇਹਦਾ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ। ਟਾਈ ਡਾਈ ਦਾ ਦੁਪੱਟਾ ਹੈਗਾ ਬਲੈਕ ਕਲਰ ਦਾ। ਦੇਖੋ, ਬਲੈਕ ਕਲਰ, ਪਿੰਕ ਕਲਰ ਤੇ ਯੈਲੋ ਕਲਰ ਦਾ ਕੰਬੀਨੇਸ਼ਨ ਕੀਤਾ ਹੋਇਆ। ਜਿੱਦਾਂ ਵਰਕ ਦੇ ਵਿੱਚ ਕਲਰ ਪਾਏ ਗਏ ਨੇ, ਉਸੇ ਤਰ੍ਹਾਂ ਦੁਪੱਟੇ ਦੇ ਵਿੱਚ ਕਲਰ ਪਵਾਏ ਗਏ ਨੇ। ਜਿਹਨੂੰ ਵੀ ਇਹ ਸੂਟ ਪਸੰਦ ਹੈ, ਸਕਰੀਨ ਸ਼ਾਟ ਲੈ ਕੇ ਜੋ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਉਹਦੇ ਉੱਪਰ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਇਹ ਤੁਸੀਂ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਕੇ ਲੈ ਸਕਦੇ ਹੋ ਦੋਨੇ ਸੂਟ ਹੀ। ਵੀ ਇਹ ਨਹੀਂ ਹੈਗਾ ਵੀ ਜਿਹੜਾ ਫੈਬਰਿਕ ਲੱਗਿਆ ਹੋਇਆ ਤੁਸੀਂ ਉਸੇ ਉੱਪਰ ਹੀ ਵਰਕ ਕਰਵਾਉਣਾ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਆਪਦਾ ਵਰਕ ਕਰਵਾ ਸਕਦੇ ਹੋ। ਜੇ ਇਹਦੇ ਵਿੱਚ ਕੋਈ ਵਰਕ ਐਡ ਕਰਵਾਉਣਾ, ਐਡ ਵੀ ਕਰਵਾ ਸਕਦੇ ਹੋ, ਜੇ ਕੱਟ ਕਰਵਾਉਣਾ ਤਾਂ ਕੱਟ ਵੀ ਕਰਵਾ ਸਕਦੇ ਹੋ। ਉਹ ਤੁਹਾਡੀ ਆਪਣੀ ਚੁਆਇਸ ਹੋਊਗੀ ਵੀ ਤੁਸੀਂ ਆਪਣਾ ਕਿੱਦਾਂ ਦਾ ਸੂਟ ਰੈਡੀ ਕਰਵਾ ਕੇ ਲੈਣਾ ਹੈਗਾ। ਜਾਂ ਤੁਸੀਂ ਵੀ ਇਹਦੀ ਸ਼ਰਟ ਦੇ ਵਿੱਚ ਪੂਰੀ ਦੇ ਵਿੱਚ ਹੀ ਬੂਟੀਆਂ ਪਵਾਉਣੀਆਂ ਨੇਗੀਆਂ ਤਾਂ ਬੂਟੀਆਂ ਪਵਾ ਕੇ ਵੀ ਲੈ ਸਕਦੇ ਹੋ। ਜੇ ਇਸੇ ਤਰ੍ਹਾਂ ਹੀ ਲੈਣਾ ਹੈਗਾ ਤਾਂ ਇਸੇ ਤਰ੍ਹਾਂ ਹੀ ਰੈਡੀ ਕਰਵਾ ਕੇ ਲੈ ਸਕਦੇ ਹੋ। ਜਿੱਦਾਂ ਤੁਸੀਂ ਚਾਹੋ ਤੁਸੀਂ ਉੱਦਾਂ ਦਾ ਆਪਣਾ ਸੂਟ ਰੈਡੀ ਕਰਵਾ ਕੇ ਸਾਥੋਂ ਲੈ ਸਕਦੇ ਹੋ। ਜਿੱਦਾਂ ਦੀ ਸਟਿਚਿੰਗ ਚਾਹੋ ਤੁਸੀਂ ਉੱਦਾਂ ਦੀ ਸਟਿਚਿੰਗ ਰੈਡੀ ਕਰਵਾ ਕੇ ਲੈ ਸਕਦੇ ਹੋ। ਜੇ ਸਰਾਰਾ ਗਰਾਰਾ ਬਣਾਉਣਾ ਜਾਂ ਕੋਈ ਲਹਿੰਗਾ ਰੈਡੀ ਕਰਵਾਉਣਾ, ਜਿੱਦਾਂ ਦਾ ਤੁਸੀਂ ਚਾਹੋ ਉੱਦਾਂ ਦੀ ਆਪਣੀ ਸਟਿਚਿੰਗ ਰੈਡੀ ਕਰਵਾ ਕੇ ਸਾਥੋਂ ਲੈ ਸਕਦੇ ਹੋਗੇ। ਜਿੱਦਾਂ ਦਾ ਸੂਟ ਚਾਹੋ ਉੱਦਾਂ ਦਾ ਸੂਟ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਹੁਣ ਮੈਰਿਜ ਆ ਰਹੀਆਂ ਨੇ ਅੱਗੇ, ਜਿੱਦਾਂ ਦੇ ਵੀ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤੁਸੀਂ ਉੱਦਾਂ ਦੇ ਰੈਡੀ ਕਰਵਾ ਸਕਦੇ ਹੋ। ਜੇ ਕੋਈ ਬ੍ਰਾਈਡਲ ਲਹਿੰਗਾ ਵੀ ਤੁਸੀਂ ਰੈਡੀ ਕਰਵਾਉਣਾ ਸਾਥੋਂ ਉਹ ਵੀ ਕਰਵਾ ਕੇ ਲੈ ਸਕਦੇ ਹੋਗੇ। ਧੰਨਵਾਦ। ਇੱਕ ਗੱਲ ਤੁਹਾਨੂੰ ਅਸੀਂ ਜੀ ਹੋਰ ਕਹਿਣਾ ਚਾਹੁੰਦੇ ਸੀਗੇ, ਸਾਡਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ, ਉਹਦੇ ਤੇ ਵੀ ਜ਼ਿਆਦਾ ਤੋਂ ਜ਼ਿਆਦਾ ਜਾ ਕੇ ਫੋਲੋ ਕਰੋ। maan boutique bhaini mehraj ਦੇ ਨਾਂ ਤੇ ਸਾਡਾ ਇੰਸਟਾ ਤੇ ਪੇਜ ਬਣਿਆ ਹੋਇਆ ਹੈਗਾ।